ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire Farm Shergarh ਤੋਂ। ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇੱਕ ਨੌਲੇਜ, ਇੱਕ ਜਾਣਕਾਰੀ ਦੇਣੀ ਹੈ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਗਾਵਾਂ ਮੱਝਾਂ ਦੇ ਕੰਮ ਨੂੰ ਬਹੁਤ ਜ਼ਿਆਦਾ ਉੱਪਰ ਚੱਕਿਆ ਜਾ ਰਿਹਾ ਹੈ। ਕਾਪੀਆਂ ਦੇ ਉੱਪਰ ਜਿਹੜੇ ਨਵੇਂ ਉੱਠੇ ਨੇ ਨੌਜਵਾਨ, ਕਈ ਸਾਇੰਸਦਾਨ ਜਿਹੜੇ ਬਣ ਰਹੇ ਨੇ ਅੱਜ ਕੱਲ੍ਹ, ਕਾਪੀਆਂ ਦੇ ਉੱਪਰ ਹਿਸਾਬ ਕਰਦੇ ਨੇ ਕਿ ਪੰਜਾਹ ਮੱਝਾਂ ਜਾਂ ਪੰਜਾਹ ਗਾਵਾਂ, ਸੌ ਮੱਝਾਂ ਜਾਂ ਪੰਜ ਸੌ ਗਾਵਾਂ ਜਾਂ ਹਜ਼ਾਰ ਗਾਂ। ਨੰਬਰ ਇੱਕ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀਰ ਜੀ, ਪਹਿਲੀ ਗੱਲ ਤਾਂ ਜਿਹੜਾ ਬੰਦਾ ਦਸ ਤੋਂ ਸੌ ਤੱਕ ਪਹੁੰਚਦਾ, ਉਹਦਾ ਸਫ਼ਰ ਘੱਟੋ ਘੱਟ ਦਸ ਤੋਂ ਦਸ ਸਾਲਾਂ ਦਾ ਹੁੰਦਾ ਹੈ। ਤੁਸੀਂ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਬੰਦਾ ਉੱਠਦਾ, ਉਹ ਸਿੱਧੀ ਉੱਠ ਕੇ ਉੱਠਦਿਆਂ ਸਾਰ ਸੌ ਜਾਂ ਹਜ਼ਾਰ ਡੰਗਰ ਦੀ ਗੱਲ ਕਰਦਾ ਹੈ। ਉਹ ਬਾਈ ਜੀ, ਜੇ ਅਗਰ ਇੰਨਾ ਹੀ ਪੈਸਾ ਬੰਦੇ ਕੋਲ ਹੋਵੇ, ਉਹਨੇ ਗੋਹੇ 'ਚ ਹੀ ਮੱਥਾ ਮਾਰਨਾ। ਦੋਸਤੋ, ਲਾਈਵ ਸਟਾਕ ਦਾ ਕੰਮ ਅਜਿਹਾ ਕੰਮ ਹੈ ਜਿਹਨੂੰ ਅਗਰ ਆਪਾਂ ਸਟੈਪ ਬਾਈ ਸਟੈਪ ਹੀ ਚਲਾਵਾਂਗੇ ਤਾਂ ਹੀ ਜਾ ਕੇ ਇਹ ਪ੍ਰੋਗਰੈਸ ਕਰਦਾ, ਤਾਂ ਹੀ ਜਾ ਕੇ ਇਹ ਆਪਾਂ ਨੂੰ ਨਫਾ ਦਿੰਦਾ, ਤਾਂ ਹੀ ਜਾ ਕੇ ਆਪਾਂ ਨੂੰ ਇਹ ਪ੍ਰੋਫਿਟ ਦਿੰਦਾ। ਗੋਹੇ ਦੇ ਵਿੱਚੋਂ ਪੈਸੇ ਕਮਾਉਣੇ ਏਡੇ ਵੀ ਸੌਖੇ ਨਹੀਂ ਜਿੱਡੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦਿਖਾਏ ਜਾ ਰਹੇ ਨੇ। ਦੋਸਤੋ, ਚਾਲੀ ਰੁਪਏ ਕਿਲੋ ਅਗਰ ਗਾਂ ਦਾ ਦੁੱਧ ਲਾ ਕੇ ਚੱਲੀਏ ਤਾਂ ਚਾਲੀ ਤੋਂ ਬਿਆਲੀ ਦੀ ਐਵਰੇਜ ਆਉਂਦੀ ਹੈ। ਛੋਟੇ ਫਾਰਮਰ ਨੂੰ ਤੇ ਵੱਡੇ ਫਾਰਮਰ ਨੂੰ ਉਹਦੇ ਇਨਸੈਂਟਿਵ ਵਗੈਰਾ ਪੈ ਕੇ ਜ਼ਿਆਦਾ ਆ ਜਾਂਦੀ ਹੈ। ਤੇ ਮੱਝਾਂ ਵਾਲਿਆਂ ਦਾ ਜਿਹੜਾ ਲੋਕਲ ਅੱਜ ਫੈਟ ਦੇ ਰੇਟ ਕਾਫੀ ਨੇ, ਸੱਤਰ ਤੋਂ ਅੱਸੀ ਰੁਪਏ ਦਾ ਰੇਟ ਹੈ। ਮੱਝਾਂ ਇਹ ਜਿਹਾ ਦੁੱਧ ਘੱਟ ਦਿੰਦੀਆਂ ਨੇ, ਬਟ ਗਲਤ ਇਨਫੋਰਮੇਸ਼ਨ ਦੇਣਾ ਜਾਂ ਕਿਤਾਬੀ ਗਿਆਨ ਜਾਂ ਕਾਪੀਆਂ ਦੇ ਉੱਤੇ ਆਪਾਂ ਐਸਟੀਮੇਟ ਬਣਾ ਕੇ ਦੇਖਣੇ ਵੀਰ ਜੀ, ਇਹ ਜਿਹੜੇ ਨੇ ਇਹ ਬਹੁਤ ਗਲਤ ਨੇ। ਲੇਬਰ ਫਾਰਮ ਦੇ ਉੱਪਰ ਦੋ ਦਿਨ ਨਾ ਆਵੇ ਤਾਂ ਪੰਜਾਹ ਸੱਠ ਐਨੀਮਲਾਂ ਦੇ ਫਾਰਮ ਉੱਪਰ ਹੀ ਧੂੰਆਂ ਨਿਕਲ ਜਾਂਦਾ ਹੈ, ਕਿਉਂਕਿ ਜਿਹੜੀ ਲੇਬਰ ਦਿਹਾੜੀ ਵਾਲੀ ਮਿਲਦੀ ਹੈ ਉਹ ਫਾਰਮ ਤੇ ਕੰਮ ਨਹੀਂ ਕਰ ਸਕਦੀ। ਫਾਰਮ ਉੱਪਰ ਪੱਕੀ ਲੇਬਰ ਹੀ ਕੰਮ ਕਰ ਸਕਦੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਇੱਕ ਦੋ ਸਾਲਾਂ ਦੇ ਵਿੱਚ ਵਿੱਚ ਲੇਬਰ ਦਾ ਕੰਮ ਜਮਾਂ ਹੀ ਖਤਮ ਹੋ ਜਾਣਾ। ਕੰਮ ਲੋਕਾਂ ਨੂੰ ਆਪ ਕਰਨੇ ਪੈਣਗੇ, ਕਿਉਂਕਿ ਯਾਰ ਅਸੀਂ ਪ੍ਰੈਕਟੀਕਲ ਤੌਰ ਤੇ ਦੱਸਦੇ ਹਾਂ। ਅਗਰ ਸਾਡੇ ਪਿੰਡ ਦੀ ਗੱਲ ਆਈਏ, ਜਿਹੜੇ ਆਪਣੇ ਸੀਰੀ ਰਹਿੰਦੇ ਹੁੰਦੇ ਸੀ ਬਾਲਮੀਕੀਆਂ ਦੇ ਜਾਂ ਰਮਦਾਸੀਆਂ ਦੇ, ਉਹ ਜਿਹੜੇ ਬੰਦੇ ਪਹਿਲਾਂ ਕੁਛ ਤਾਂ ਸੀਰ ਲਾਈਨ ਚੋਂ ਨਿਕਲ ਕੇ ਦਿਹਾੜੀ 'ਚ ਆ ਗਏ, ਉਹ ਦੁਬਾਰੇ ਕਰਦੇ ਹੀ ਨਹੀਂ ਉਹ ਕੰਮ। ਜਿਹੜੇ ਬੰਦਿਆਂ ਦੇ ਅੱਗੋਂ ਉਹਨਾਂ ਦੇ ਬੱਚੇ ਸੀ ਉਹ ਸਾਰੇ ਵੇਟਰ ਲਾਈਨ 'ਚ ਪੈ ਗਏ, ਕੋਈ ਪੇਂਟ ਦੇ ਕੰਮ 'ਚ ਪੈ ਗਿਆ ਜੀ, ਸੀਰੀਆਂ ਸੂਰੀਆਂ ਵਾਲਾ ਕੰਮ ਤੇ ਗਿਆ। ਤੁਸੀਂ ਹੁਣ ਚਾਹੇ ਪੰਦਰਾਂ ਹਜ਼ਾਰ ਦੇ ਦਿਓ, ਚਾਹੇ ਭਈਆਂ ਨੂੰ ਛੱਡ ਕੇ ਪੰਜਾਬੀ ਲੇਬਰ ਨੂੰ ਚਾਹੇ ਪੰਦਰਾਂ ਹਜ਼ਾਰ ਦੇ ਦਿਓ, ਅਗਲਾ ਗੋਹੇ ਦਾ ਡੰਗਰਾਂ ਦਾ ਕੰਮ ਕਰਕੇ ਰਾਜੀ ਨਹੀਂ, ਅਗਲਾ ਸੁੱਕਾ ਕੰਮ ਕਰਦਾ। ਇਸੇ ਕਰਕੇ ਭਰਾ ਜੀ, ਪ੍ਰੈਕਟੀਕਲ ਜਦੋਂ ਆਪਾਂ ਇੱਕ ਲਾਈਨ ਦੇ ਵਿੱਚ ਉਤਰੀਏ ਤਾਂ ਉਹਦਾ ਬਹੁਤ ਫਰਕ ਹੈ। ਕਮਾਈ ਹਰ ਕੋਈ ਦੱਸ ਦਿੰਦਾ ਪੰਜ ਸੌ ਡੰਗਰ ਦੀ, ਹਜ਼ਾਰ ਡੰਗਰ ਦੀ। ਭਰਾ ਜੀ, ਕਦੀ ਕਿਸੇ ਨੇ ਇਹ ਸਰਵਾ ਕੀਤਾ ਹਜ਼ਾਰ ਡੰਗਰ ਦਾ ਖਰਚਾ ਕਿੰਨਾ, ਹਜ਼ਾਰ ਡੰਗਰ ਦਾ ਫਾਰਮ ਖੜ੍ਹਾ ਕਰਨ ਤੇ ਕਿੰਨੇ ਪੈਸੇ ਲੱਗਣਗੇ? ਇਹ ਮੂੰਹ ਨਾਲ ਕਹਿਣਾ ਸੌਖਾ ਹੈ। ਹਜ਼ਾਰ ਡੰਗਰ ਵਾਸਤੇ ਕਿੰਨੀ ਜ਼ਮੀਨ ਚਾਹੀਦੀ ਹੈ ਪੱਠੇ ਬੀਜਣ ਨੂੰ? ਹਜ਼ਾਰ ਡੰਗਰ ਨੂੰ ਮੈਨੇਜ ਕਰਨ ਵਾਸਤੇ ਕਿੰਨੇ ਬੰਦੇ ਚਾਹੀਦੇ ਨੇ?
ਇਹ ਸਾਰੀਆਂ ਬੇਬੁਨਿਆਦ ਗੱਲਾਂ ਨੇ ਜਿਨ੍ਹਾਂ ਦਾ ਕੋਈ ਤੁਕ ਹੀ ਨਹੀਂ ਹੈਗਾ। ਇਸੇ ਕਰਕੇ ਜਿੰਨਾ ਕੋਈ ਮੇਰਾ ਵੀਰ ਸਿਸਟਮ ਕਰਦਾ, ਫਾਰਮ ਤੁਸੀਂ ਓਨਾ ਕੁ ਡਿਵੈਲਪ ਕਰੋ ਜਿੰਨਾ ਕੁ ਤੁਸੀਂ ਆਪ ਸਾਂਭ ਸਕਦੇ ਹੋ। ਜੇ ਤੁਹਾਡੇ ਕੋਲ ਲੇਬਰ ਹੈਗੀ ਆ ਤਾਂ ਪੰਜਾਹ ਸੱਠ ਐਨੀਮਲ ਤੱਕ ਤੁਸੀਂ ਲੈ ਜਾ ਸਕਦੇ ਹੋ, ਅਦਰਵਾਈਜ਼ ਤੁਸੀਂ ਓਨਾ ਕੁ ਰੱਖੋ। ਅਗਰ ਸਾਡੇ ਤੇ ਲਾਓ ਤੇ ਅੱਜ ਕੱਲ੍ਹ ਅਸੀਂ ਸਾਡੇ ਕੋਲ ਬਰੀਡ ਵੀ ਹੈ, ਸਾਡਾ ਨਾਮ ਵੀ ਹੈ, ਸਾਡੀ ਬਰੀਡ ਪੂਰੇ ਏਰੀਏ 'ਚ ਡਿਵੈਲਪ ਹੋ ਰਹੀ ਹੈ, ਪੂਰੇ ਅਸੀਂ ਸਟੇਟਾਂ ਦੇ ਵਿੱਚ ਬਰੀਡ ਡਿਵੈਲਪ ਕਰ ਰਹੇ ਹਾਂ। ਅੱਜ ਤੱਕ ਅਸੀਂ ਐਡਾ ਫਾਰਮ ਪਾ ਦਿੰਦੇ ਹੁਣ ਤੱਕ ਅਗਰ ਅਸੀਂ ਚਾਹੁੰਦੇ ਤਾਂ, ਲੇਕਿਨ ਅੱਗੇ ਫਿਊਚਰ ਹੌਲੀ ਹੌਲੀ ਸਟੈਪ ਬਾਈ ਸਟੈਪ ਹੀ ਚੁੱਕਣਾ ਪੈਂਦਾ ਹੈ। ਸਪੋਜ਼ ਕਰ ਲਓ ਅੱਜ ਇੱਕ ਫਾਰਮ ਦੇ ਵਿੱਚ ਪੂਰਾ ਇੱਕ ਪ੍ਰੋਗਰੈਸਿਵ ਫਾਰਮ ਹੈ, ਉਹਦੇ ਕੋਲ ਉਹਨੇ ਕਮਾਈ ਵੀ ਕਰ ਲਈ, ਉਹਦੀ ਜ਼ੀਰੋ ਇਨਵੈਸਟਮੈਂਟ ਹੁੰਦੀ ਆ, ਉਹ ਆਪਦੇ ਹਿਸਾਬ ਨਾਲ ਚੱਲੀ ਜਾਂਦਾ। ਉਹਦੇ ਕੋਲ ਪੰਜਾਹ ਲੱਖ ਦਾ ਘਰੇ ਮਾਲ ਖੜਾ, ਜੇ ਉਹ ਕਹੇ ਵੀ ਮੈਂ ਕੱਲ੍ਹ ਨੂੰ ਵੇਚ ਕੇ ਪੰਜਾਹ ਲੱਖ ਵੱਟ ਲਾਂ, ਕਦੀ ਨਹੀਂ ਵੱਟਿਆ ਜਾਂਦਾ, ਕਿਉਂਕਿ ਇਹ ਕੰਮ ਹੀ ਇਦਾਂ ਦਾ, ਇਹ 'ਚ ਹੌਲੀ ਹੌਲੀ ਪੈਸੇ ਵੱਟੇ ਜਾਣਗੇ। ਅਗਰ ਤੁਰੰਤ ਛੱਡਣਾ ਤਾਂ ਭਾਈ ਉਹ ਪੰਜਾਹ ਲੱਖ ਵਾਲਾ ਮਾਲ ਵੀਹ ਲੱਖ ਦਾ ਵਿਕੂਗਾ। ਇਸੇ ਕਰਕੇ ਸੋ ਮੇਰੇ ਵੀਰੋ, ਜਿਹੜੇ ਮੇਰੇ ਸਬਸਕ੍ਰਾਈਬਰ ਨੇ, ਆਪਾਂ ਕਿਸੇ ਬਾਰੇ ਗਲਤ ਨਹੀਂ ਬੋਲਦੇ, ਆਪਾਂ ਲੋਕਾਂ ਨੂੰ ਸੱਚ ਦੱਸਦੇ ਹਾਂ ਵੀ ਸੱਚ ਕੀ ਹੈ। ਕਿਸੇ ਦੇ ਪਿੱਛੇ ਨਾ ਲੱਗੋ। ਕਿਸੇ ਨੇ ਸੱਤਰ ਰੱਖੀਆਂ ਨੇ, ਕਿਸੇ ਨੇ ਸੌ ਰੱਖੀਆਂ ਨੇ, ਕਿਸੇ ਨੇ ਪੰਜਾਹ ਰੱਖੀਆਂ ਨੇ, ਤੁਸੀਂ ਆਪਣਾ ਝੁੱਗਾ ਚੌੜ ਨਾ ਕਰਾ ਲਿਓ। ਜਿੰਨੀ ਕੁ ਤੁਹਾਡੀ ਹੈਸੀਅਤ ਹੈ, ਜਿੰਨੇ ਕੁ ਤੁਸੀਂ ਲਾ ਸਕਦੇ ਹੋ, ਜਿੰਨੇ ਕੁ ਵਿੱਚ ਤੁਸੀਂ ਪ੍ਰੋਫਿਟ ਕਮਾ ਸਕਦੇ ਹੋ, ਜਿੰਨਾ ਕੁ ਤੁਸੀਂ ਕੰਮ ਆਪ ਕਰ ਸਕਦੇ ਹੋ ਜਾਂ ਤੁਸੀਂ ਲੇਬਰ ਤੋਂ ਕਰਵਾ ਸਕਦੇ ਹੋ, ਓਨਾ ਕੁ ਸਿਸਟਮ ਰੱਖੋ, ਤਾਂ ਜਾ ਕੇ ਜਿਹੜਾ ਤੁਹਾਨੂੰ ਇਹ ਇਸ ਕੰਮ ਦੇ ਵਿੱਚੋਂ ਪ੍ਰੋਫਿਟ ਮਿਲੂਗਾ। ਗੋਹੇ ਚੋਂ ਪੈਸੇ ਕਮਾਣੇ ਜੀ ਬਹੁਤ ਔਖੇ ਨੇ, ਬਹੁਤ ਔਖੇ।